Pendu America ਨਾਲ ਜੁੜ ਚੁੱਕੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਾੜੀ ਲਾਈ ਹੋਈ ਹੈ ਜੀ ਅਮਰੀਕਾ ਦੇ ਵਿੱਚ। ਲਗਭਗ ਇੱਥੇ ਗੋਰੇ ਲਾਉਂਦੇ ਨੇ ਜ਼ਿਆਦਾਤਰ, ਹਰ ਘਰ ਦੇ ਵਿੱਚ ਕੁਛ ਨਾ ਕੁਛ ਲਾਇਆ ਹੁੰਦਾ। ਇਹਨਾਂ ਦਾ ਮੰਨਣਾ ਵੀ ਜਿੰਨੀ ਵੀ ਜ਼ਹਿਰ ਆ ਘੱਟ ਕੀਤੀ ਜਾ ਸਕਦੀ ਆ ਖਾਣਿਆਂ 'ਚ, ਕਿਉਂਕਿ ਜੇਕਰ ਤੁਸੀਂ ਅੱਧੀ ਚੀਜ਼ ਆਪਣੇ ਘਰ ਦੇ ਵਿੱਚ ਪੈਦਾ ਕਰ ਲਈ ਤੇ ਅੱਧੀ ਜ਼ਹਿਰ ਵੈਸੇ ਹੀ ਖਤਮ ਹੋ ਗਈ। ਬਾਕੀ ਜਿੰਨੀ ਵੀ ਕਰ ਲਈ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ। ਤੇ ਜਿਹੜੀਆਂ ਬਾਹਰਲੀਆਂ ਫਸਲਾਂ ਆਉਂਦੀਆਂ ਨੇ ਰੇਹਾਂ ਸਪਰੇਹਾਂ ਕਰਕੇ, ਇੱਥੇ ਤਾਂ ਫਿਰ ਵੀ ਕੰਟਰੋਲ ਆ, ਪਰ ਆਪਣੇ ਭਾਰਤ 'ਚ, ਪੰਜਾਬ 'ਚ ਤੁਹਾਨੂੰ ਪਤਾ ਹੀ ਆ, ਹਨਾ। ਸੋ ਆਜੋ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ, ਜੁੜੇ ਰਹੋ, ਕਰਦੇ ਹਾਂ ਗੱਲਾਂ ਬਾਤਾਂ।
ਆਹ ਆਪਣੇ ਅੰਗੂਰ ਲਾਏ ਹੋਏ ਨੇ, ਕੋਈ ਇਹਦੇ ਤੇ ਰੇਹ ਸਪਰੇਅ ਨਹੀਂ ਹੈਗੀ, ਬਿਲਕੁਲ ਐਨ ਜਮਾਂ ਕੁਦਰਤੀ। ਤੇ ਫਲ ਵੀ ਹੈਗਾ, ਵਧੀਆ ਲੱਗਿਆ ਵਾ। ਤੇ ਇੱਥੇ ਵੀ ਹੈਗਾ ਜਾਣੀ ਜਾਨਵਰ, ਇੱਕ ਤੇਲਾ ਜਿਵੇਂ ਕਹਿ ਸਕਦੇ ਹਾਂ ਆਪਾਂ। ਤੇ ਆਹ ਸੇਬ ਦੇ ਬੂਟੇ ਨੇ। ਇੱਕ ਵਾਰੀ ਸਰਦਾਰ ਗੋਰਾ ਸਿੰਘ ਆਸਟ੍ਰੇਲੀਆ 'ਚ ਰਹਿੰਦੇ ਨੇ, ਖੇਤੀਬਾੜੀ ਦੇ ਬਹੁਤ ਵੱਡੇ ਮਾਹਿਰ ਨੇ, ਸਾਇੰਟਿਸਟ ਨੇ, ਉਹਨਾਂ ਨੇ ਬਹੁਤ ਖੋਜਾਂ ਕੀਤੀਆਂ ਨੇ ਖੇਤੀ ਦੇ ਬਾਬਤ। ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਵੀ ਜਿਹੜਾ ਮਤਲਬ ਸਭ ਤੋਂ ਤਾਕਤਵਰ ਕਿਹੜਾ ਫਲ ਆ ਜਿਹਨੂੰ ਸੁਪਰ ਫੂਡ ਕਹਿੰਦੇ ਆ, ਤਾਂ ਉਹਨਾਂ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਿਹੜਾ ਤੁਸੀਂ ਆਪਣੇ ਹੱਥੀਂ ਪੈਦਾ ਕੀਤਾ, ਜਿਹੜਾ ਫਲ ਤੁਸੀਂ ਆਪਣੇ ਹੱਥੀਂ, ਜਿਹੜੀ ਸਬਜ਼ੀ ਤੁਸੀਂ ਆਪਣੇ ਹੱਥੀਂ, ਜਿਹੜਾ ਅਨਾਜ ਤੁਸੀਂ ਆਪਣੇ ਹੱਥੀਂ ਪੈਦਾ ਕੀਤਾ, ਤੇ ਉਹਦੇ ਨਾਲੋਂ ਤਾਕਤਵਰ ਦੁਨੀਆ ਦੀ ਕੋਈ ਚੀਜ਼ ਨਹੀਂ ਹੈਗੀ। ਸੋ ਮਾੜਾ ਮੋਟਾ ਉੱਦਮ ਕਰਕੇ ਕੁਛ ਨਾ ਕੁਛ ਘਰੇ ਜ਼ਰੂਰ ਲਾਓ। ਜੇ ਤੁਹਾਡੇ ਘਰ ਜਗ੍ਹਾ ਦੀ ਕਮੀ ਆ, ਤੁਸੀਂ ਆਪਣੀ ਛੱਤ ਦੇ ਉੱਤੇ ਸਬਜ਼ੀ ਬੀਜ ਸਕਦੇ ਹੋ, ਜਿੰਨੀ ਵੀ ਹੋ ਸਕੇ। ਜੇ ਮੰਨ ਲਓ ਤੁਸੀਂ ਅੱਧੀ ਸਬਜ਼ੀ ਆਪਣੇ ਘਰ ਬੀਜ ਲਈ, ਤਾਂ ਤੁਹਾਡੀ ਅੱਧੀ ਸਬਜ਼ੀ ਆ ਜਿਹੜੀ ਉਹ ਜ਼ਹਿਰ ਮੁਕਤ ਹੋ ਗਈ। ਅਸੀਂ ਇੱਥੇ ਸਿਰਫ ਦੋ ਜਾਣੇ ਰਹਿੰਦੇ ਹਾਂ ਤੇ ਲਾਈ ਹੋਈ ਆ ਸਾਡੀ ਸਬਜ਼ੀ ਵਧੀਆ। ਤੇ ਬਾਕੀ ਇੱਥੇ ਜ਼ਹਿਰਾਂ ਦੀ ਵਰਤੋਂ ਘੱਟ ਹੁੰਦੀ ਆ। ਆਹ ਤਰਬੂਜ ਨੇ, ਬਹੁਤ ਜ਼ਹਿਰਾਂ ਦੀ ਵਰਤੋਂ ਇੱਥੇ ਘੱਟ ਹੁੰਦੀ ਆ ਪੰਜਾਬ ਨਾਲੋਂ, ਜਾਂ ਕਹਿ ਦਈਏ ਭਾਰਤ ਨਾਲੋਂ, ਖਾਸ ਕਰਕੇ ਪੰਜਾਬ ਨਾਲੋਂ। ਪੰਜਾਬ ਭਾਰਤ ਦਾ 2% ਤੇ 25 ਤੋਂ ਲੈ ਕੇ 30% ਜਿਹੜੀ ਜ਼ਹਿਰ ਆ ਉਹ ਇਕੱਲਾ ਪੰਜਾਬ ਵਰਤਦਾ। ਸੋ ਆਹ ਗੋਰਿਆਂ ਦੀ ਪਾਲਕ ਲੈਟਸ, ਜਿਹੜੀ ਕੋਈ ਰੇਹਾਂ ਸਪਰੇਹਾਂ ਤੋਂ ਰਹਿਤ ਹੁੰਦੀ ਆ ਸਬਜ਼ੀ, ਉਹ ਦੇਖਣ ਨੂੰ ਇਹੋ ਜਿਹੀ ਹੁੰਦੀ ਆ।
ਤੇ ਗੋਭੀ ਲਾਈ ਵੀ ਆ, ਚੁਕੰਦਰ। ਸੋ ਮਾੜਾ ਮੋਟਾ ਉੱਦਮ ਜ਼ਰੂਰ ਕਰਿਆ ਕਰੋ। ਇਹ ਦਿਖਾਉਣ ਦਾ ਮਕਸਦ ਸਿਰਫ ਇਹੀ ਆ ਵੀ ਥੋੜ੍ਹਾ ਮੋਟਾ ਉੱਦਮ ਕਰੋ, ਚੰਗੀ ਸਿਹਤ ਰੱਖੋ। ਬਾਅਦ ਦੇ ਵਿੱਚ ਡਾਕਟਰਾਂ ਕੋਲੇ ਪੈਸੇ ਖਰਚਣ ਨਾਲੋਂ ਜੇ ਥੋੜ੍ਹਾ ਜਿਹਾ ਅੰਗ ਪੈਰ ਹਿਲਾਇਆ ਜਾਵੇ ਤਾਂ ਚੰਗਾ। ਤੇ ਕਹਿੰਦੇ ਵੀ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਹੁੰਦਾ ਜਦੋਂ ਤੁਸੀਂ ਆਪਣੀ ਬੀਜੀ ਹੋਈ ਸਬਜ਼ੀ ਤੋੜਦੇ ਹੋ, ਆਪਣੀ ਬੀਜੀ ਹੋਈ ਕੋਈ ਫਸਲ ਆਪਦੇ ਹੱਥੀਂ ਵੱਢਦੇ ਹੋ, ਚੰਗੀ ਸਿਹਤ ਵਾਸਤੇ ਉਹ ਸਭ ਤੋਂ ਵੱਡਾ ਖਜ਼ਾਨਾ। ਸੋ ਕਰ ਦਿਓ ਲਾਇਕ ਸ਼ੇਅਰ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ।